ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਦੀ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਹਦੇ ਵਿੱਚ Punjab ਦਾ ਉਹ ਅਕਸ ਜੁੜਿਆ ਜਿਹੜਾ ਕਿ ਨਾ ਹੀ ਤੁਸੀਂ ਅੱਜ ਤੋਂ ਪਹਿਲਾਂ ਐਸੀ ਵੀਡੀਓ ਦੇਖੀ ਹੋਣੀ ਹੈ ਤੇ ਨਾ ਕਿਤੇ ਸੁਣੀ ਹੋਣੀ ਹੈ, ਕਿਉਂਕਿ Punjab ਦੇ ਵਿੱਚ ਵਧਦੀ ਇੱਕ ਐਸੀ ਸੰਖਿਆ ਨੇ Punjab ਦੇ ਮੱਥੇ ਦੇ ਉੱਤੇ ਉਹ ਕਲੰਕ ਲਾ ਦਿੱਤਾ ਹੈ, ਜਿਹੜਾ ਤੁਸੀਂ ਦੇਖ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ। Punjab ਦਾ ਇਹ ਜਿਹੜਾ ਪਿੰਡ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਤਾਂ ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਪਹਿਲੀ ਵਾਰ ਦੁਨੀਆ ਦੇ ਵਿੱਚ ਇੱਕ ਐਸਾ ਇਤਿਹਾਸ ਲਿਖਿਆ ਜਾਊਗਾ ਜਿਹਦੇ ਨਾਲ ਸਾਡੇ ਮੁਲਕਾਂ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਬਹੁਤ ਵੱਡਾ ਧੱਕਾ ਲੱਗ ਚੁੱਕਿਆ ਤੇ ਜ਼ਮੀਰ ਨੂੰ ਜਿਹੜਾ ਕਿ ਉਹਨਾਂ ਨੇ ਝੰਜੋੜ ਕੇ ਰੱਖ ਦਿੱਤਾ। ਮੈਂ ਬੜੀ ਲੰਮੇ ਸਮੇਂ ਤੋਂ ਇਹ ਗੱਲ ਕਹੀ ਸੀ ਕਿ ਜਿਹੜਾ ਸਾਡਾ Punjab ਹੈ, ਇਹਦਾ ਪ੍ਰਵਾਸ ਦਰਅਸਲ ਬਾਹਰ ਨੂੰ ਹੋ ਰਿਹਾ ਹੈ, ਤਾਂ ਉਹਦੇ ਨਤੀਜੇ ਨੇ ਇਹ। ਕਈ ਵਾਰ ਸਾਡੀਆਂ ਕਈ ਜਥੇਬੰਦੀਆਂ ਨੇ ਕਿਹਾ ਕਿ ਤੁਸੀਂ ਬਾਹਰ ਨਾ ਜਾਓ, ਸਾਡੇ Punjab ਨੂੰ ਜਿਹੜਾ ਯੂਪੀ ਬਿਹਾਰ ਦਾ ਪ੍ਰਵਾਸ ਹੈ ਉਹ ਦੱਬ ਰਿਹਾ ਹੈ। ਤੇ ਆਹ ਜਿਹੜੀ ਘਟਨਾ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਇਹ ਆਪਣੇ ਹੀ Punjab ਦੇ ਵਿੱਚ ਤੇ ਇੱਕ ਪ੍ਰਵਾਸੀ ਮੁੰਡੇ ਦੇ ਨਾਲ ਵਿਆਹ ਦੀ ਗੱਲ ਜਿਹੜੀ ਸੁਣੋਗੇ, ਵਿਆਹ ਹੋ ਜਾਣਾ ਪੰਜਾਬੀ ਲੜਕੀ ਦੇ ਨਾਲ, ਇਹ ਬੜੀ ਅਹਿਮ ਗੱਲ ਹੈ। ਆਪਣੇ ਆਪ ਦੇ ਵਿੱਚ ਇਹ ਸ਼ਰਮਿੰਦਗੀ ਵਾਲੀ ਗੱਲ ਹੈ, ਕਿਉਂਕਿ ਅੱਜ ਤੋਂ ਪਹਿਲਾਂ ਸਾਡੇ Punjab ਦੇ ਵਿੱਚ ਐਸੀਆਂ ਕਰਤੂਤਾਂ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਨੇ ਨਹੀਂ ਸੁਣੀਆਂ ਹੋਣਗੀਆਂ। ਇਹ ਸਾਡੇ Punjab ਦੇ ਲੋਕ ਜ਼ਿੰਮੇਵਾਰ ਨੇ। ਪਹਿਲਾਂ ਉਹਨਾਂ ਨੂੰ ਲਿਆਉਂਦੇ ਨੇ ਮੋਟਰਾਂ ਤੇ, ਫਿਰ ਉਹਨਾਂ ਨੂੰ ਘਰਾਂ ਦੇ ਵਿੱਚ ਕਿਰਾਇਆਂ ਤੇ, ਫਿਰ ਉਸ ਤੋਂ ਬਾਅਦ ਹੁਣ ਰਿਸ਼ਤੇ ਜੁੜਦੇ ਜਾ ਰਹੇ ਨੇ। ਯਾਰ, ਕਮਾਲ ਹੋ ਗਿਆ Punjab ਦਾ। ਕੀ ਬਣੂ ਸਾਡੇ Punjab ਦਾ ਆਉਣ ਵਾਲੇ ਟਾਈਮ ਦੇ ਵਿੱਚ, ਇਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਵੀਡੀਓ ਖੋਲੂਗੀ, ਸਾਰੇ ਰਾਜ਼ ਖੁੱਲ੍ਹ ਜਾਣੇ ਆ। ਪਹਿਲਾਂ ਬੜੇ ਧਿਆਨ ਦੇ ਨਾਲ ਤੁਸੀਂ ਇਸ ਵੀਡੀਓ ਨੂੰ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ Punjab ਪ੍ਰਤੀ, ਸਾਡੇ ਲੋਕਾਂ ਦੇ ਪ੍ਰਤੀ, ਧੀਆਂ ਭੈਣਾਂ ਦੇ ਪ੍ਰਤੀ ਬੜੇ ਅਹਿਮ ਨੇ। ਉਹ ਸੁਣਨ ਵਾਲੀ ਗੱਲ ਆ, ਬੜੀ ਗੌਰ ਕਰਨ ਵਾਲੀ ਗੱਲ ਆ। ਪਹਿਲਾਂ ਇਹਨੂੰ ਸੁਣੋ, ਧਿਆਨ ਦੇ ਨਾਲ ਸੁਣੋ।
ਅੱਜ ਉਹ ਕੱਢ ਕੇ ਲੈ ਕੇ ਜਾ ਰਹੇ ਨੇ, ਕੱਲ੍ਹ ਨੂੰ ਉਹ ਤੁਹਾਡੇ ਘਰੇ ਰਿਸ਼ਤੇ ਲੈ ਕੇ ਆਉਣਗੇ।
ਬਿਲਕੁਲ।
ਕਿਉਂਕਿ ਪੈਸੇ 'ਚ ਉਹ ਤੁਹਾਡੇ ਨਾਲੋਂ ਵੱਧ ਤਕੜੇ ਨੇ।
ਫਾਈਨੈਂਸ਼ੀਅਲੀ ਸਟਰੋਂਗ ਆ ਉਹ।
ਸਮਝ ਰਹੇ ਹੋ ਨਾ? ਇਹ ਜਿਹੜੇ ਸ਼ਹਿਰਾਂ ਦੇ ਨੇੜੇ ਪਿੰਡ ਨੇ, ਇੱਥੇ ਗੱਲ ਸਿਰਫ ਆ ਕੇ ਪੈਸੇ ਤੇ ਮੁੱਕਦੀ ਆ। ਕਿਉਂ ਦਿੱਤੇ ਉਹਨਾਂ ਨੂੰ ਕਮਰੇ? ਪੈਸਾ ਆਉਂਦਾ। ਜੇ Punjab ਪਹਿਲਾਂ ਆਉਂਦਾ ਫਿਰ ਥੋੜੀ ਨਾ ਦਿੰਦੇ। ਚਲੋ ਦੇਣਾ ਵੀ ਮਾੜਾ ਨਹੀਂ ਹੈ, ਪਰ ਜੇ ਤੁਸੀਂ ਦੇ ਰਹੇ ਹੋ ਫਿਰ ਤੁਸੀਂ ਉਹ ਜਿਹੜੇ ਰਿਜ਼ਲਟ ਨੇ ਨਾ, ਫਿਰ ਉਹਨਾਂ ਤੋਂ ਭੱਜੋ ਨਾ। ਅੱਜ ਹੁਣ ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਆ, ਜਦੋਂ ਕੱਲ੍ਹ ਨੂੰ ਉਹ ਇੱਕ ਪ੍ਰਵਾਸੀ ਮੁੰਡੇ ਦਾ ਵਿਆਹ ਕਿਸੇ ਪੰਜਾਬੀ ਦੀ ਕੁੜੀ ਨਾਲ ਹੋ ਗਿਆ, ਫਿਰ ਇਹ ਟ੍ਰੈਂਡ ਪਹਿਲਾਂ ਪਹਿਲਾਂ ਅਜੀਬ ਲੱਗੂਗਾ, ਹੌਲੀ ਹੌਲੀ ਇਹ ਨਾਰਮਲ ਹੋ ਜਾਊਗਾ, ਫਿਰ ਉਹ ਸਾਡੇ ਜਵਾਈ ਬਣ ਜਾਣਗੇ। ਫਿਰ ਤੁਸੀਂ ਜਵਾਈ ਭਾਈਆਂ ਨੂੰ ਆਪਦਿਆਂ ਨੂੰ ਗਾਲਾਂ ਕੱਢੋਗੇ? ਦੱਸੋ। ਇੱਕੋ ਦਮ ਕਿਸੇ ਦਾ ਕਬਜ਼ਾ ਹੁੰਦਾ? ਨਹੀਂ ਹੁੰਦਾ। ਖਾਲਸਾ ਰਾਜ ਇੱਕੋ ਦਮ ਆ ਗਿਆ ਸੀ? ਨਹੀਂ ਆਇਆ ਸੀ।
ਇਹ ਗੱਲਾਂ ਨੇ ਸੋਚਣ ਵਾਲੀਆਂ Punjab ਦੇ ਲੋਕੋ। ਜਿਹੜੀ ਇਹ ਵੀਡੀਓ ਆ, ਇਹ ਕੀ ਕਿਹਾ ਗੁਰਸਿੱਖ ਨੇ, ਮੈਂ ਚੈਨਲ ਦਾ ਨਾਮ ਵੀ ਦੱਸੂਗਾ। ਬਾਹਲੇ ਸਾਡੇ Punjab ਦੇ ਲੋਕ ਕਹਿ ਦਿੰਦੇ ਨੇ ਵੀ ਕੋਈ ਫੇਕ ਨਾ ਹੋਵੇ ਖਬਰ, ਬਿਲਕੁਲ ਨਹੀਂ, ਸੱਚ ਹੈ, ਕਿਉਂਕਿ ਇਹ ਜਿਹੜਾ ਚੈਨਲ ਹੈ ਇਹਦਾ ਨਾਮ ਦੱਸਣ ਜਾ ਰਿਹਾ ਮੈਂ ਤੁਹਾਨੂੰ। ਪਹਿਲਾਂ ਗੱਲ ਇਹ ਸੁਣ ਲਓ, Punjab ਦੇ ਵਿੱਚ ਇੱਕ ਕੱਲ੍ਹ ਮੁਹੱਲੀ ਫਿਰ ਤੋਂ ਜਿਹੜਾ ਕਿ ਇੱਕ ਗੁਰਸਿੱਖ ਪਰਿਵਾਰ ਨੂੰ ਕੁੱਟ ਕੇ ਘਰੋਂ ਕੱਢਿਆ ਗਿਆ। ਉਹ ਲੁਧਿਆਣੇ ਰਹਿ ਰਹੇ ਨੇ। ਪੰਜਾਬੀ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਇੰਨਾ ਖੌਫ ਪਾ ਦਿੱਤਾ, ਉਹਨਾਂ ਦੇ ਘਰ ਦੇ ਅੰਦਰ ਵੜੇ ਪੰਜ ਛੇ ਭਈਏ। ਤਾਂ ਹੁਣ ਮੇਰੀ ਅਪੀਲ ਆ ਤੁਹਾਡੇ ਅੱਗੇ, ਇੱਕ ਬਹੁਤ ਕਰੜੀ ਅਪੀਲ ਆ ਕਿ ਜਿਹੜਾ ਪ੍ਰਵਾਸੀ ਤੁਹਾਨੂੰ ਸਾਡੇ Punjab ਦੇ ਵਿੱਚ ਕੋਈ ਕਿਸੇ ਨਾਲ ਜ਼ੁਲਮ ਕਰ ਰਿਹਾ, ਅਤਿਆਚਾਰ ਕਰ ਰਿਹਾ, ਚਾਹੇ ਤੁਸੀਂ ਕਿਤੇ ਵੀ ਹੋ, ਬਖਸ਼ਣਾ ਨਹੀਂ। ਕਿਉਂ? ਕਿਉਂਕਿ ਇਹ ਹੁਣ ਜਿਹੜਾ ਕਿ ਹਾਵੀ ਹੁੰਦੇ ਜਾ ਰਹੇ ਨੇ। Punjab ਦੀਆਂ ਧੀਆਂ ਭੈਣਾਂ ਨੂੰ ਕੱਢਣ ਦੀਆਂ ਗੱਲਾਂ ਦੇ ਮਾਮਲੇ ਤੁਹਾਡੇ ਸਾਹਮਣੇ ਨੇ। ਔਰ ਫਿਰ ਕਿੰਨੀਆਂ ਸਿੱਖ ਜਥੇਬੰਦੀਆਂ ਕੁਰਲਾਉਂਦੀਆਂ ਨੇ। ਲੱਖਾ ਸਿੰਘ ਸਿਧਾਣਾ ਵੀ ਕਹਿੰਦਾ ਵੀ ਤੁਸੀਂ ਸਾਡੇ ਮਗਰ ਲੱਗ ਜਾਓ, ਨਤੀਜੇ ਭੁਗਤ ਰਹੇ ਹੋ। 2045 ਦੇ ਵਿੱਚ ਜਿਵੇਂ ਸਾਡਾ ਖਾਲਸਾ ਰਾਜ ਆਇਆ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ, ਉਸੇ ਹੀ ਪ੍ਰਕਾਰ 2045 ਦੇ ਵਿੱਚ ਭਈਆਂ ਦਾ ਰਾਜ ਆਉਣਾ ਹੈ, ਪ੍ਰਵਾਸੀ ਰਾਜ। ਆਹ ਤਸਵੀਰ ਦੇਖ ਲਓ ਪਹਿਲਾਂ ਇਹਦੀ, ਇਸ ਤਰ੍ਹਾਂ ਹੋ ਜਾਣੇ ਭਈਏ। ਇਹ ਹੋਣਗੇ ਮਾਲੋ ਮਾਲ ਤੇ ਆਪਣੇ ਲੋਕ ਕਰਨਗੇ ਇਹਨਾਂ ਦੇ ਥੱਲੇ ਨੌਕਰੀਆਂ, ਛਿੱਤਰ ਮਾਰਨਗੇ ਤੁਹਾਡੇ। ਤੇ ਮੇਰੀ ਅਪੀਲ ਤੁਹਾਨੂੰ ਵੱਧ ਤੋਂ ਵੱਧ ਆ, ਜਿੰਨੇ ਮੇਰੇ ਵੀਰ ਭੈਣ ਭਰਾ ਪੰਜਾਬੀ, ਸਾਡਾ Punjab ਫਿਰ ਆਪਾਂ ਕਹਿੰਦੇ ਆ ਵੀ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਸਾਡੇ ਗੁਰੂਆਂ ਦਾ ਪੁਰਖਿਆਂ ਦਾ ਖੂਨ ਡੁੱਲਿਆ ਤੇ ਉਹਦੀ ਕਦਰ ਕੌਣ ਪਾ ਰਿਹਾ ਬਈ? ਉਹ ਲਿਆ ਲਿਆ ਕੇ ਪ੍ਰਵਾਸ ਸਾਡੇ ਸਿਰ ਤੇ ਬਿਠਾ ਲਿਆ ਤੁਸੀਂ। ਜਿਹਨੂੰ ਜੀ ਕਰਦਾ ਉਹ ਕੁੱਟਦੇ ਨੇ, ਜਿਹਨੂੰ ਜੀ ਕਰਦਾ ਉਹ ਮਾਰਦੇ ਨੇ, ਜਿਹਨੂੰ ਜੀ ਕਰਦਾ ਭਜਾ ਕੇ ਲੈ ਜਾਂਦੇ ਨੇ। ਕੁੜੀਆਂ ਕਤਰੀਆਂ ਦੇ ਕਿੰਨੇ ਮਾਮਲੇ ਸਾਹਮਣੇ ਆਏ ਨੇ। ਸਮਝੋ ਮੇਰੀ ਗੱਲ ਨੂੰ ਤੇ ਸਮਝੋ ਸਾਡੀਆਂ ਉਹ ਟੀਮਾਂ ਨੂੰ ਜਿਹੜੀਆਂ ਇਹਨਾਂ ਤੇ ਕੰਮ ਕਰ ਰਹੀਆਂ ਨੇ। ਤੁਸੀਂ ਮਗਰ ਨਹੀਂ ਲੱਗਦੇ ਤਾਂ ਇਹ ਵੱਡੇ ਵੱਡੇ ਧੋਖੇ ਖਾ ਰਹੇ ਆ ਆਪਾਂ। ਤਾਂ ਚੈਨਲ ਦਾ ਨਾਮ ਕੀ ਹੈ? ਗੁਰਸਿੱਖ ਬੰਦੇ ਦੇ ਚੈਨਲ ਦੇ ਉੱਤੇ ਇਹ ਵੀਡੀਓ ਹੈ। ਪੰਜਾਬੀ ਪੰਜਾਬੀ ਸਿਆਣ, ਪੰਜਾਬੀ ਸਿਆਣ ਦੇ ਨਾਂ ਦਾ ਚੈਨਲ ਹੈ, ਤਾਂ ਗੁਰਸਿੱਖ ਬੰਦਾ ਹੈ, ਤਾਂ ਇਹਦੇ ਚੈਨਲ ਤੇ ਇਹ ਵੀਡੀਓ ਬੜੀ ਧਮਾਕੇਦਾਰ ਸਪੀਚ ਬੋਲੀ ਗਈ ਹੈ। ਇਹ ਸਾਡੇ ਲੋਕਾਂ ਨੂੰ ਅਪੀਲ ਕੀਤੀ ਆ ਵੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬੜੇ ਭਿਆਨਕ ਜਿਹੜੇ ਕਿ ਮੰਜ਼ਰ ਹੋਣਗੇ, ਇਹ ਕਦੇ ਪਹਿਲਾਂ ਨਹੀਂ ਦੇਖੇ ਹੋਣਗੇ ਜਿਹੜੇ ਕਿ ਅੱਜ ਹੁਣ ਤੁਸੀਂ ਦੇਖ ਰਹੇ ਹੋ। ਮੌਜੂਦਾ ਹਾਲਾਤ ਕੀ ਨੇ Punjab ਦੇ? ਕਿਤੇ ਬੱਚਿਆਂ ਨੂੰ ਮਾਰਿਆ ਜਾਂਦਾ ਪ੍ਰਵਾਸੀਆਂ ਦੁਆਰਾ। ਦੇਖੋ ਯਾਰ, ਕਿੰਨਾ ਖੌਫ ਆ। ਮੁਹਾਲੀ ਦਾ ਇੱਕ ਪਰਿਵਾਰ ਕੱਲ੍ਹ ਵੇਖਿਆ ਮੈਂ, ਉਹ ਕਹਿੰਦੇ ਵੀ ਸਾਨੂੰ 3-4 ਸਾਲ ਹੋ ਗਏ, ਅਸੀਂ ਆਪਦੇ ਬੇਘਰ ਘਰੋਂ ਹੋ ਰਹੇ ਆ, ਲੁਧਿਆਣੇ ਕਿਰਾਏ ਤੇ ਰਹਿੰਦੇ ਆ, ਸਾਨੂੰ ਪ੍ਰਵਾਸੀ ਪੈ ਗਏ। ਉਹਨਾਂ ਨੇ ਵੀਡੀਓ ਵੀ ਦਿਖਾਈਆਂ ਸੀਸੀਟੀਵੀ ਦੇ ਵਿੱਚ, ਉਹ ਵੀਡੀਓ ਵਾਇਰਲ ਵੀ ਨੇ। ਇਹ ਹਾਲ ਸਾਡੇ Punjab ਦੇ ਲੋਕਾਂ ਦਾ, ਜਿੱਥੇ ਪਹਿਲਾਂ ਭਈਏ ਡਰਿਆ ਕਰਦੇ ਸੀ ਪੰਜਾਬੀ ਦੇ ਇੱਕ ਨਾਮ ਤੋਂ, ਤੇ ਅੱਜ ਬੇਖੌਫ ਆ ਯਾਰ। ਤਾਂ ਇਸ ਤੇ ਇੱਕ ਹੋਰ ਗੱਲ ਮੈਂ ਤੁਹਾਨੂੰ ਮੈਸੇਜ ਦੱਸ ਦਿਆਂ। ਇੱਕ ਸਾਡਾ ਗੁਰਸਿੱਖ ਸਿੰਘ ਟਾਵਰ ਦੇ ਉੱਤੇ ਚੜ੍ਹਿਆ ਬਾਈ, ਉੱਥੇ ਮੋਰਚਾ ਲੱਗਿਆ ਤੇ ਉੱਥੇ ਯਾਰ ਸਾਡੇ ਲੋਕਾਂ ਦਾ ਧਿਆਨ ਨਹੀਂ, ਸਰਕਾਰ ਦਾ ਧਿਆਨ ਨਹੀਂ। ਉਹ ਬੰਦਾ ਬਿਮਾਰ ਹੋ ਰਿਹਾ, ਗੋਲੀ ਬੂਟੀ ਨਹੀਂ ਚੜ੍ਹਨ ਦੇ ਰਹੇ ਉਹਨੂੰ, ਕਹਿੰਦੇ ਥੱਲੇ ਲਾਹੋ। ਉਹਦੀ ਮੰਗ ਇਹ ਹੈ ਵੀ ਮੈਂ ਥੱਲੇ ਨਹੀਂ ਉਤਰਦਾ, ਭਾਵੇਂ ਮੈਂ ਮਰ ਜਾਵਾਂ ਇੱਥੋਂ ਹੀ, ਲਾਸ਼ ਉਤਰੂਗੀ ਪਰ ਮੈਂ ਨਹੀਂ ਉਤਰਦਾ ਜਿੰਨਾ ਚਿਰ ਬੇਅਦਬੀਆਂ ਤੇ ਸਾਡੇ ਲੋਕਾਂ ਤੇ ਇਹ ਕਾਨੂੰਨ ਨਹੀਂ ਬਣਦਾ। Punjab ਨੂੰ ਪ੍ਰਵਾਸ ਦੱਬ ਰਿਹਾ ਤੇ Punjab ਵਾਲੇ ਬਾਹਰ ਭੱਜ ਰਹੇ ਨੇ। ਜਿਹਦੇ ਕੋਲੇ ਚਾਰ ਪੈਸੇ ਹੁੰਦੇ ਉਹ ਕੈਨੇਡਾ ਜਾਂਦਾ ਜਾਂ ਅਮਰੀਕਾ ਜਾਂਦਾ। ਤੇ ਇਹ ਇੱਥੇ ਕੀ ਹੋ ਰਿਹਾ ਬਾਈ? ਇਹ ਤੁਹਾਡੇ ਨਾਲ ਬਹੁਤ ਭਿਆਨਕ ਮੰਜ਼ਰ ਆਉਣੇ ਆ ਪੰਜਾਬੀਓ। ਬਹੁਤ ਵੱਡੀ ਗੱਲ ਆ ਯਾਰ, ਜੇ ਕਿਤੇ ਸਮਝ ਲਓਗੇ ਤੇ। ਮੇਰਾ ਵੀਰ, ਹੁਣ ਮੇਰੀ ਇੱਕ ਬੇਨਤੀ ਆ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹਦਾ ਸਬਸਕ੍ਰਾਈਬ ਕਰਕੇ ਬੈਲ ਦੀ ਘੰਟੀ ਦਬਾ ਦੇਣ ਤੇ ਔਰ ਦੂਸਰਾ ਨੰਬਰ ਵੀਡੀਓ ਨੂੰ ਆਪਣੇ ਲੋਕਾਂ ਦੇ ਵਿੱਚ ਅੱਗ ਦੀ ਤਰ੍ਹਾਂ ਸ਼ੇਅਰ ਕਰ ਦੇਣਾ ਤਾਂ ਕਿ ਇਹ ਮੈਸੇਜ ਭਈਆਂ ਦਾ ਹਰ ਪੰਜਾਬੀ ਕੋਲ ਪਹੁੰਚੇ। ਇਹੀ ਮੇਰਾ ਤੁਹਾਡੇ ਨਾਲ ਆਖਰੀ ਸੰਦੇਸ਼ਾ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਦੱਬ ਕੇ ਮੇਰਾ ਵੀਰ ਸ਼ੇਅਰ ਕਰ ਦੇਣਾ।